ਕਾਦੇ ਲਈ ਜੈਲਸ ਕਰਦਾ ਕਾਦੇ ਲਈ ਈਰਖਾ ਕਰੀ ਜਾਂਦੇ ਅਸੀਂ ਅਸੀਂ ਕੱਢਣਾ ਕੀ ਹੈ ਸਾਡੇ ਸਾਹਮਣੇ ਸਾਰੇ ਤੁਰੇ ਜਾਂਦੇ ਆ ਮੈਂ ਬੈਠੇ ਰਹਿਣਾ ਇੱਥੇ ਕਿੱਲੇ ਗੱਡੇ ਆ ਮੇਰੇ ਸੋਚ ਦਾ ਪੈਟਰਨ ਬਦਲਣਾ ਪੈਣਾ ਤੇ ਜਿੱਦਣ ਤੁਹਾਡੇ ਸਾਡੇ ਇਹ ਗੱਲ ਸਮਝ ਵਿੱਚ ਆ ਗਈ ਅਸੀਂ ਸੋਚ ਬਦਲ ਗਈ ਉਦੋਂ ਹੀ ਸੁਖੀ ਜੇ ਸੋਚ ਨਹੀਂ ਬਦਲੋਗੇ ਤੇ ਦੁਖੀ ਰਵਾਂਗੇ ਜੋ ਮਰਜ਼ੀ ਕਰ ਲਓ ਲਿਖ ਲਓ ਜਿੱਥੇ ਮਰਜ਼ੀ ਲਿਖਾ ਲਓ ਸਾਈਨ ਕਰਾ ਲਓ ਜਿੱਥੇ ਲਿਖਾਣਾ ਲਿਖਾ ਲਓ ਸੁਖੀ ਉਦਨ ਹੋਏਗਾ ਜਦੋਂ ਆਪਣੀ ਟਿਊਨਿੰਗ ਕਰੇਗਾ ਸੋਚਣ ਦਾ ਪੈਟਰਨ ਬਦਲ ਹੁਣ ਉਲਮਿਆਂ ਚ ਜੀ ਜ਼ਿੰਦਗੀ ਚ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਆ ਨਹੀਂ ਮਿਲੇ ਤੈਨੂੰ 네ਗੇਟਿਵ ਹੀ ਦੇਸੀ ਜਾਣਾ ਗੱਡੀ ਹੈ ਨਹੀਂ ਗੱਡੀ ਵਧੀਆ ਹੈ ਨਹੀਂ ਘਰ ਵਧੀਆ ਹੈ ਨਹੀਂ ਉਲਮਿਆਂ ਚ ਜੀਣ ਵਾਲਾ ਸ਼ੁਕਰਾਨੇ ਚ ਜੀਓ ਮੈਂ ਕਿਹਾ ਸੀ ਨਾ ਸ਼ੁਕਰਾਨਾ ਕਰਿਆ ਕਰੋ ਫਿਰ ਸਾਰਾ ਕੁਝ ਪੋਜ਼ਿਟਿਵ ਦਿਸਣਾ ਹੈ